ਦਲਜੀਤ ਸਿੰਘ ਜੀ, ਇਸ ਵਕਤ ਜੋ ਭਾਰਤ ਵਰਸਿਸ ਅਮਰੀਕਾ ਹੋਇਆ ਪਿਆ, ਜਿਸ ਤਰੀਕੇ ਨਾਲ Trump ਵੱਲੋਂ ਸਖਤ ਰੁਖ ਭਾਰਤ ਦੇ ਖਿਲਾਫ ਅਪਣਾਇਆ ਗਿਆ, ਲਗਾਤਾਰ ਉਹਨਾਂ ਨੇ ਟੈਰਿਫ ਲਾਇਆ ਗਿਆ 50%, ਇਸ ਦੇ ਨਾਲ ਹੀ ਹੁਣ ਗੱਲਾਂ ਵੀ ਨੇ ਕਿ ਅੱਗੇ ਕਈ ਤਰੀਕੇ ਦੀਆਂ ਪੈਨਲਟੀਆਂ ਵੀ ਉਹਨਾਂ ਵੱਲੋਂ ਲਾਈਆਂ ਜਾਣਗੀਆਂ। ਇਸ ਸਭ ਦੇ ਵਿਚਕਾਰ ਜਿੱਥੇ ਹੁਣ ਗੱਲ ਕਰੀਏ ਤਾਂ ਮੋਦੀ ਸਾਹਿਬ ਹੁਣ ਚੀਨ ਜਾਣਗੇ, ਉੱਥੇ ਹੀ ਵਲਾਦੀਮੀਰ ਪੁਤਿਨ ਜਿਨ੍ਹਾਂ ਦੀ ਮੁਲਾਕਾਤ ਹੋਈ ਸੀਗੀ ਰਾਅ ਦੇ ਚੀਫ ਅਜੇ ਡੋਵਾਲ ਨਾਲ, ਹੁਣ ਪੁਤਿਨ ਭਾਰਤ ਆਣਗੇ। ਪਰ ਇੱਥੇ ਹੁਣ ਇੱਕ ਹੋਰ ਇਹਦੇ ਵਿੱਚ ਅਪਡੇਟ ਆ ਜਾਂਦੀ ਹੈ ਜੋ ਦਰਸ਼ਕਾਂ ਨਾਲ ਸਾਂਝੀ ਕਰ ਦਈਏ ਕਿ ਇਜ਼ਰਾਈਲ ਦੇ ਪ੍ਰਾਈਮ ਮਿਨਿਸਟਰ ਨੇਤਨਯਾਹੂ ਵੱਲੋਂ ਕਿਹਾ ਗਿਆ ਕਿ ਜੋ ਟੈਰਿਫ ਦੀ ਵਾਰ ਚੱਲਦੀ ਪਈ ਹੈ ਭਾਰਤ ਅਤੇ ਅਮਰੀਕਾ ਦੇ ਵਿਚਕਾਰ, ਉਸ ਨੂੰ ਦੋਨਾਂ ਵੱਲੋਂ ਸੁਲਝਾਉਣਾ ਚਾਹੀਦਾ। ਉਹਨਾਂ ਕਿਹਾ ਕਿ ਮੋਦੀ ਅਤੇ Trump ਦੋਨੋਂ ਮੇਰੇ ਮਿੱਤਰ ਨੇ। ਕਿਵੇਂ ਦੇਖਦੇ ਹੋ ਦਲਜੀਤ ਸਿੰਘ ਜੀ, ਹੁਣ ਜੋ ਭਾਰਤ ਅਤੇ ਅਮਰੀਕਾ ਦੀ ਟੈਰਿਫ ਵਾਰ ਹੈ, ਹੁਣ ਇਹ ਅੱਗੇ ਕਾਫੀ ਜ਼ਿਆਦਾ ਵੱਧਦੀ ਹੀ ਨਜ਼ਰ ਆ ਰਹੀ ਹੈ? ਜੀ।
ਹਾਂਜੀ, ਬਿਲਕੁਲ। ਇਹ ਹੁਣ ਦੀ ਤਾਜ਼ਾ ਖਬਰ ਜਿਹੜੀ ਹੈ ਉਹ ਪਹੁੰਚ ਰਹੀ ਹੈ ਕਿ India ਦਾ ਝੁਕਾਅ ਹੁਣ ਅਮਰੀਕਾ ਨੂੰ ਛੱਡ ਕੇ ਤੇ ਬਾਕੀ ਮੁਲਕਾਂ ਵੱਲ ਹੈ, ਬਾਕੀ ਪਾਵਰਜ਼ ਮੰਨੀਆਂ ਜਾਂਦੀਆਂ ਜਿਹੜੀਆਂ, ਜਿਵੇਂ ਰਸ਼ੀਆ ਹੋ ਗਿਆ ਤੇ ਉਸ ਤੋਂ ਬਾਅਦ ਚੀਨ ਹੋ ਗਿਆ। ਸੋ ਪਿਛਲੇ ਦਿਨੀ ਜੈ ਸ਼ੰਕਰ ਹੋਰੀ ਚਾਈਨਾ ਜਾ ਕੇ ਆਏ ਨੇ। ਉਸ ਤੋਂ ਬਾਅਦ ਹੁਣ ਜਿਹੜੀ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਅਗਲੇ ਮਹੀਨੇ ਨਰਿੰਦਰ ਮੋਦੀ, ਇਸੇ ਮਹੀਨੇ ਦੇ ਅਖੀਰ ਦੇ ਵਿੱਚ, ਮਾਫ ਕਰਨਾ, ਨਰਿੰਦਰ ਮੋਦੀ ਹੋਰੀ ਉਹਨਾਂ ਦੀ ਇੱਕ ਪਰੇਡ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਆ। ਸੋ ਅਗਲੀ ਗੱਲ, ਅਜੀਤ ਡੋਵਾਲ ਉਹਨਾਂ ਟਾਈਮਾਂ ਦੇ ਵਿੱਚ, ਉਸ ਟਾਈਮ ਦੇ ਵਿੱਚ ਜਾਂਦੇ ਨੇ ਜਦੋਂ ਇੱਕ ਪਾਸੇ ਡੋਨਲਡ Trump ਸੈਂਕਸ਼ਨਸ ਲਾ ਰਿਹਾ ਤੇ ਅਜੀਤ ਡੋਵਾਲ ਜਿਹੜੇ ਨੇ ਉਹ ਰਸ਼ੀਆ ਦੇ ਵਿੱਚ ਬੈਠੇ ਹੁੰਦੇ ਆ। ਸੋ ਅਜੀਤ ਡੋਵਾਲ ਜਿਹੜੇ ਨੇ ਉਹ ਸਿਕਿਉਰਿਟੀ ਐਡਵਾਈਜ਼ਰ ਨੇ India ਦੇ, ਰਾਅ ਦੇ ਚੀਫ ਕੋਈ ਹੋਰ ਨੇ। ਸੋ ਇਹਦੇ ਵਿੱਚ ਇਹ ਸਾਫ਼ ਦੇਖਣ ਨੂੰ ਮਿਲ ਰਿਹਾ ਹੈ ਕਿ ਡੋਨਲਡ Trump ਤੇ ਅਮਰੀਕਾ ਤੋਂ ਮੋਹ ਭੰਗ ਹੁੰਦਾ ਹੋਇਆ ਨਜ਼ਰ ਆ ਰਿਹਾ ਭਾਰਤ ਦਾ, ਤੇ ਭਾਰਤ ਚਾਹੁੰਦਾ ਵੀ ਹੁਣ ਮੈਂ ਇੱਕ ਪੱਲੜੇ ਦੇ ਵਿੱਚ ਆ ਜਾਵਾਂ, ਯਾਨੀ ਕਿ ਉਹ ਇਹ ਚਾਹੁੰਦਾ ਕਿ ਇਸ ਜਿਹੜਾ ਇਹ ਸਾਡੇ ਵਾਲਾ ਬਲਾਕ ਹੈਗਾ ਇਹਦੇ ਵਿੱਚ ਮੈਂ ਆ ਜਾਵਾਂ ਤੇ ਸ਼ਾਇਦ ਮੈਂ ਸੇਫ ਹੋ ਜਾਵਾਂਗਾ। ਸੋ ਇਹਦੇ ਵਿੱਚ ਹੁਣ ਜਿਹੜੀ ਅਗਲੀ ਗੱਲ ਹੈਗੀ ਹੈ, ਅਜੀਤ ਡੋਵਾਲ ਹੋਰਾਂ ਦਾ ਉੱਥੇ ਜਾਣਾ ਤੇ ਫਿਰ ਵਲਾਦੀਮੀਰ ਪੁਤਿਨ ਦੀ ਐਂਟਰੀ ਕਿ ਉਹ ਵੀ ਹੁਣ ਆ ਰਹੇ ਨੇ ਭਾਰਤ ਆਉਂਦੇ ਮਹੀਨੇ ਦੇ ਵਿੱਚ। ਸੋ ਇਹ ਬੜਾ ਕੁਝ ਇਹਦੇ ਵਿੱਚ ਜਿਹੜਾ ਹੈਗਾ ਉਹ ਨਵੀਆਂ ਤਬਦੀਲੀਆਂ ਆ ਰਹੀਆਂ ਨੇ। ਸੋ ਮੈਨੂੰ ਲੱਗਦਾ ਵੀ ਜਿਹੜਾ ਡੋਨਲਡ Trump ਹੋਰਾਂ ਦਾ ਇੱਕ ਗੁੱਸੇ ਵਾਲਾ ਜਿਹੜਾ ਉਹਨਾਂ ਦਾ ਬਿਹੇਵੀਅਰ ਹੈਗਾ ਜੋ India ਦੇ ਖਿਲਾਫ ਇਸ ਵੇਲੇ ਹੋਇਆ ਪਿਆ, ਇਹ ਇਹਨਾਂ ਕਾਰਨਾਂ ਕਰਕੇ ਹੀ ਹੈ ਕਿ ਉਹ ਨਹੀਂ ਚਾਹੁੰਦੇ ਵੀ India ਜਿਹੜਾ ਹੈਗਾ ਉਹ ਰਸ਼ੀਆ ਦੇ ਬਲਾਕ ਦੇ ਵਿੱਚ ਜਾਵੇ ਜਾਂ ਚਾਈਨਾ ਦੇ ਬਲਾਕ ਦੇ ਵਿੱਚ ਜਾਵੇ। ਉਹ ਚਾਹੁੰਦੇ ਆ ਕਿ India ਜਿਹੜਾ ਉਹ ਸਾਡੀ ਮੰਨੇ, ਸਾਡੇ ਹਿਸਾਬ ਦੇ ਨਾਲ ਕੰਮ ਕਰੇ ਤੇ ਇੱਕ ਵਧੀਆ ਟ੍ਰੇਡ ਡੀਲ ਜਿਹੜੀ ਆ ਸਾਨੂੰ ਦਵੇ। ਤੁਹਾਨੂੰ ਮੈਂ ਇਹ ਵੀ ਦੱਸ ਦਿੰਦਾ ਕਿ India ਤੇ ਅਮਰੀਕਾ ਦੀ ਟ੍ਰੇਡ ਡੀਲ ਜਿਹੜੀ ਹੈਗੀ ਆ ਬਹੁਤ ਲੰਬੇ ਸਮੇਂ ਤੋਂ ਅਟਕੀ ਹੋਈ ਹੈ, ਸਿਰੇ ਚੜ੍ਹ ਨਹੀਂ ਰਹੀ। ਤੇ ਅਮਰੀਕੀ ਅਧਿਕਾਰੀ ਕਹਿੰਦੇ ਨੇ ਕਿ ਡੋਨਲਡ Trump ਜਿਹੜਾ ਇਸ ਗੱਲੋਂ ਵੀ ਫੈਡ ਅਪ ਹੋਇਆ ਪਿਆ ਕਿ ਇਹ ਜਿਹੜੇ ਕਹਿ ਕੁਛ ਜਾਂਦੇ ਨੇ, ਕਰਦੇ ਕੁਛ ਹੈ, ਤੇ ਉਹ ਟ੍ਰੇਡ ਡੀਲ ਜਿਹੜੀ ਹੈਗੀ ਆ ਉਹ ਸਿਰੇ ਨਹੀਂ ਚੜ੍ਹਦੀ ਪਈ। ਉੱਤੋਂ ਕਹਿੰਦੇ ਆ ਵੀ ਡੋਨਲਡ Trump ਇਸੇ ਗੱਲੋਂ ਵੀ ਗੁੱਸੇ ਹੈਗਾ ਕਿ ਜਿਹੜੀ ਭਾਰਤ ਪਾਕਿਸਤਾਨ ਦੀ ਜੰਗ ਰੁਕਵਾਈ ਹੈ ਉਹਦਾ ਉਹ ਮਤਲਬ ਕਹਿਣ ਦਾ ਵੀ ਉਹਦਾ ਉਹਨੂੰ ਦੇ ਨਹੀਂ ਰਹੇ, ਜਿਹੜਾ ਆਪਣੇ ਕਹਿ ਲਈਏ ਵੀ ਸ਼੍ਰੇਅ ਨਹੀਂ ਦੇ ਰਹੇ ਵੀ ਇਹ ਜੀ ਡੋਨਲਡ Trump ਨੇ ਰੁਕਵਾਈ ਹੈ। ਇੱਥੋਂ ਤੱਕ ਕਿ ਤੁਸੀਂ ਦੇਖੋ ਵੀ ਭਾਰਤ ਦੀ ਜਿਹੜੀ ਫੋਰਨ ਮਿਨਿਸਟਰੀ ਆ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਕਿ ਇਹਦੇ ਵਿੱਚ ਡੋਨਲਡ Trump ਦਾ ਕੋਈ ਹੱਥ ਨਹੀਂ ਹੈਗਾ। ਸੋ ਉਹ 31 ਵਾਰ ਕਿ 33 ਵਾਰ ਇਹ ਗੱਲ ਕਹਿ ਚੁੱਕੇ ਨੇ ਸਪੀਚਾਂ ਦੇ ਵਿੱਚ ਡੋਨਲਡ Trump ਹੋਰੀ ਕਿ ਮੈਂ ਭਾਈ ਇਹ ਜੰਗ ਰੁਕਵਾਈ ਹੈ ਕਿਉਂਕਿ ਇਹ ਜੰਗ ਨਿਊਕਸ ਤੱਕ ਪਹੁੰਚਣ ਲੱਗੀ ਸੀ।
ਹੁਣ ਅਗਲੀ ਐਂਟਰੀ ਵੀ ਹੋ ਗਈ ਹੈ ਜੀ ਇੱਕ ਵੱਡੇ ਮੁਲਕ ਦੀ ਇਹਦੇ ਵਿੱਚ, ਉਹ ਹੈਗਾ ਇਜ਼ਰਾਈਲ। ਇਜ਼ਰਾਈਲ ਦੇ ਨੇਤਨਯਾਹੂ ਹੋਰਾਂ ਨੇ ਇਹ ਗੱਲ ਕਹੀ ਹੈ, ਉਹਨਾਂ ਦੀ ਸਟੇਟਮੈਂਟ ਆਈ ਹੈ ਤਾਜ਼ੀ, ਉਹਨਾਂ ਨੇ ਕਿਹਾ ਕਿ ਡੋਨਲਡ Trump ਵੀ ਮੇਰਾ ਦੋਸਤ ਹੈ ਤੇ ਨਰਿੰਦਰ ਮੋਦੀ ਹੋਰੀ ਵੀ ਮੇਰੇ ਦੋਸਤ ਨੇ, ਇਸ ਕਰਕੇ ਮੈਂ ਚਾਹੁੰਦਾ ਵੀ ਡੋਨਲਡ Trump ਇਹਦੇ ਉੱਤੇ ਦੁਬਾਰਾ ਸੋਚਣ ਤੇ ਇਹ ਟੈਰਿਫ ਜਿਹੜੇ ਲੱਗ ਰਹੇ ਨੇ ਇਹਨਾਂ ਨੂੰ ਨਾ ਕਰਨ ਤੇ ਆਪਸ ਦੇ ਵਿੱਚ ਇਹ ਮਸਲਾ ਜਿਹੜਾ ਹੈਗਾ ਉਹ ਸੁਲਝਾ ਲਿਆ ਜਾਵੇ। ਹੁਣ ਜਿੱਥੇ ਆਪਾਂ ਡੋਨਲਡ Trump ਦੀ ਗੱਲ ਕਰਦੇ ਹਾਂ ਕਿ ਕੀ ਉਹ ਨੇਤਨਯਾਹੂ ਦੀ ਇਸ ਗੱਲ ਨੂੰ ਮੰਨਣਗੇ, ਕਿਉਂਕਿ ਆਪਾਂ ਦੇਖਦੇ ਹਾਂ ਵੀ ਇੰਗਲੈਂਡ ਦੇ ਨਾਲ ਸਲਾਹ ਕਰਕੇ ਇੰਗਲੈਂਡ ਦੇ ਪ੍ਰਾਈਮ ਮਿਨਿਸਟਰ ਜਿਹੜੇ ਨੇ ਕੀਅਰ ਸਟਾਰਮਰ ਹੋਰਾਂ ਨੇ ਇੱਕ ਬਿਆਨ ਦਿੱਤਾ ਸੀ ਪਿਛਲੇ ਦਿਨੀ ਕਿ ਮੇਰੀ ਡੋਨਲਡ Trump ਹੋਰਾਂ ਨਾਲ ਗੱਲਬਾਤ ਹੋਈ ਹੈ, ਉਸ ਗੱਲਬਾਤ ਤੋਂ ਬਾਅਦ ਅਸੀਂ ਇਸ ਨਤੀਜੇ ਤੇ ਪਹੁੰਚੇ ਹਾਂ ਕਿ ਆਉਂਦੇ UN ਇਜਲਾਸ ਦੇ ਵਿੱਚ ਅਸੀਂ ਪੈਲੇਸਟਾਈਨ ਨੂੰ ਮਾਨਤਾ ਦੇਣ ਜਾ ਰਹੇ ਹਾਂ। ਮਤਲਬ ਜੇ ਡੋਨਲਡ Trump ਆਪਣੇ ਦੋਸਤ ਦੇ ਖਿਲਾਫ ਜਾ ਸਕਦਾ ਹੈ, ਨੇਤਨਯਾਹੂ ਦੇ ਖਿਲਾਫ, ਤਾਂ ਫਿਰ ਕੀ ਉਸ ਦੋਸਤ ਦੇ ਕਹਿਣ ਦੇ ਉੱਤੇ India ਦੇ ਖਿਲਾਫ ਜਿਹੜੇ ਟੈਰਿਫ ਲਾਏ ਨੇ ਉਹਨਾਂ ਨੂੰ ਵਾਪਸ ਲੈ ਲਵੇਗਾ? ਮੈਂ ਤਾਂ ਇਹ ਦੇਖ ਰਿਹਾ ਹੁਣ ਤੱਕ ਜਦੋਂ ਦੇ ਡੋਨਲਡ Trump ਹੋਰੀ ਪ੍ਰੈਜ਼ੀਡੈਂਟ ਬਣੇ ਨੇ ਅਮਰੀਕਾ ਦੇ, ਉਹ ਕਿਸੇ ਦੀ ਪਰਵਾਹ ਨਹੀਂ ਕਰ ਰਹੇ। ਈਵਨ ਕਿ ਉਹਨਾਂ ਨੇ ਤੁਸੀਂ ਦੇਖੋ ਕਿ ਯੂਰਪ ਯੂਨੀਅਨ ਦੇ ਨਾਲ ਉਹਨਾਂ ਦੇ ਚੰਗੇ ਸਬੰਧ ਨੇ, ਯੂਕਰੇਨ ਦੇ ਨਾਲ ਚੰਗੇ ਸਬੰਧ ਹੈ, ਤੇ ਜੇ ਇਹ ਕਿਹਾ ਜਾਵੇ ਮੋਟੇ-ਮੋਟੇ ਅੱਖਰਾਂ ਦੇ ਵਿੱਚ ਕਿ ਯੂਕਰੇਨ ਦੀ ਰਸ਼ੀਆ ਦੇ ਨਾਲ ਵਾਰ ਸ਼ੁਰੂ ਕਰਵਾਉਣ ਵਾਲਾ ਹੀ ਅਮਰੀਕਾ ਹੈ, ਨਾਟੋ ਹੈ, ਕਿਉਂਕਿ ਇਹਨਾਂ ਨੇ ਹੱਲਾਸ਼ੇਰੀ ਦਿੱਤੀ, ਯੂਰਪ ਯੂਨੀਅਨ ਹੈ ਪਿੱਛੇ ਕਿ ਤੁਸੀਂ ਸ਼ੁਰੂ ਕਰੋ, ਅਸੀਂ ਨਾਲ ਬੈਠੇ ਹਾਂ ਤੁਹਾਡੇ, ਅਸੀਂ ਪਿੱਛੋਂ ਤੁਹਾਨੂੰ ਬੈਕਅਪ ਕਰਾਂਗੇ। ਤੇ ਬਾਅਦ ਵਿੱਚ ਜਦੋਂ ਜਿਹੜੇ ਜ਼ੈਲੈਂਸਕੀ ਨੇ ਅਮਰੀਕਾ ਜਾਂਦੇ ਆ ਤੇ ਉਹਨਾਂ ਦੀ ਵੀ ਝਾੜ ਝੰਬ ਮੀਡੀਆ ਦੇ ਸਾਹਮਣੇ ਕੀਤੀ ਉਹਨਾਂ ਨੇ। ਸੋ ਮਤਲਬ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾ ਰਿਹਾ ਡੋਨਲਡ Trump ਹੋਰਾਂ ਵੱਲੋਂ। ਤੇ ਹੁਣ ਇਹ ਵੀ ਸਵਾਲ ਹੈਗਾ ਕਿ ਕੀ ਨੇਤਨਯਾਹੂ ਦੀ ਗੱਲ ਮੰਨਣਗੇ ਜਾਂ ਨਹੀਂ, ਕਿਉਂਕਿ ਹੁਣ ਤਾਂ ਡੋਨਲਡ Trump ਹੋਰਾਂ ਨੇ ਆਪਣੀ ਇੱਕ ਸਟੇਟਮੈਂਟ ਦੇ ਵਿੱਚ ਇਹ ਵੀ ਕਹਿ ਦਿੱਤਾ ਕਿ ਸੈਕੰਡਰੀ ਜਿਹੜੀਆਂ ਨੇ ਸੈਂਕਸ਼ਨਸ ਉਹ ਵੀ ਔਨ the ਵੇ ਨੇ India ਵਾਸਤੇ। ਉਹ ਕੀ ਨੇ, ਉਹ ਕਿੰਨੀਆਂ ਕੁ ਸਖਤ ਹੋਣਗੀਆਂ, ਉਹਦੇ ਨਾਲ ਭਾਰਤ ਦਾ ਕਿੰਨਾ ਕੁ ਨੁਕਸਾਨ ਹੋਏਗਾ, ਇਹ ਤਾਂ ਆਉਂਦੇ ਦਿਨਾਂ ਦੇ ਵਿੱਚ ਦੇਖਾਂਗੇ। ਪਰ ਜਿਹੜਾ 50% ਟੈਕਸ ਲਾ ਦੇਣਾ, ਇਹਦੇ ਨਾਲ ਹੀ India ਨੂੰ ਬਹੁਤ ਵੱਡਾ ਘਾਟਾ ਜਿਹੜਾ ਪੈ ਜਾਣਾ। $1 ਦੀ ਚੀਜ਼ ਜਿਹੜੀ ਹੈ ਉਹ ਜੇ ਤੁਸੀਂ ਵੇਚਣੀ ਹੈ ਆ ਕੇ ਅਮਰੀਕਾ ਦੇ ਵਿੱਚ ਭਾਰਤ ਨੇ, ਤਾਂ ਉਹ $1.5 ਦੀ ਹੋ ਗਈ। $100 ਦੀ ਚੀਜ਼ ਹੈ ਤੇ ਉਹ $150 ਦੀ ਹੋ ਗਈ। ਸੋ ਤੁਸੀਂ ਇਹ ਦੇਖੋ ਵੀ ਕਿੰਨਾ ਜ਼ਿਆਦਾ ਟੈਕਸ ਜਿਹੜਾ ਹੈਗਾ ਉਹ ਵੱਧ ਜਾਣਾ, ਤੇ ਉਹਦੇ ਨਾਲ ਕੀ ਹੋਣਾ, ਭਾਰਤ ਵੱਲੋਂ ਜਿਹੜਾ ਕੀਤਾ ਜਾਂਦਾ ਐਕਸਪੋਰਟ ਹੈਗਾ ਅਮਰੀਕਾ ਨੂੰ, ਉਹਦੇ ਉੱਤੇ ਬਹੁਤ ਜਿਹੜਾ ਹੈਗਾ ਘਾਟਾ ਪੈਣ ਵਾਲਾ। ਵੱਡੀਆਂ ਕੰਪਨੀਆਂ ਜਿਹੜੀਆਂ ਐਕਸਪੋਰਟ ਕੰਪਨੀਆਂ ਹੁੰਦੀਆਂ, ਖਾਸ ਤੌਰ ਦੇ ਉੱਤੇ ਆਪਾਂ ਜਦੋਂ ਚੌਲਾਂ ਦੀ ਗੱਲ ਕਰਦੇ ਹਾਂ, ਡਾਇਮੰਡਸ ਹੈ, ਹੋਰ ਬੜਾ ਕੁਝ ਹੈਗਾ, ਬੜਾ ਸਮਾਨ ਹੈ ਜਿਹੜਾ ਭਾਰਤ ਤੋਂ ਵੀ ਜਾਂਦਾ ਇੱਧਰਲੇ ਦੇਖ ਅਮਰੀਕਾ ਵਾਲੇ ਪਾਸੇ ਨੂੰ। ਸੋ ਉਹ ਸਾਰੇ ਦੇ ਉੱਤੇ ਹੀ ਟੈਕਸ ਜਿਹੜਾ ਹੈਗਾ 50% ਲੱਗਣਾ। ਹੁਣ 50% ਛੋਟੀ ਮੋਟੀ ਰਕਮ ਨਹੀਂ ਹੁੰਦੀ। ਆਪਾਂ ਆਮ ਸੁਣਦੇ ਹਾਂ ਕਿ 5% ਟੈਕਸ ਹੋ ਗਿਆ ਜੀ, 10% ਹੋ ਗਿਆ, ਚਲੋ 15 ਲਾ ਲਓ, ਹੈਨਾ। ਸੋ ਇਹ 50% ਟੈਕਸ ਇਹ ਕਹਿੰਦਾ ਵੀ ਅਸੀਂ ਤੁਹਾਡਾ ਸਮਾਨ ਲੈਣਾ ਹੀ ਨਹੀਂ ਸਿੱਧੇ ਤੌਰ ਦੇ ਉੱਤੇ। ਕਿਉਂਕਿ ਹੁਣ ਤੁਸੀਂ ਦੇਖੋ ਨਾ ਕਿਹੋ ਜਿਹੇ ਹਾਲਾਤ ਨੇ। ਹੁਣ ਭਾਰਤ ਵੀ ਇਹ ਗੱਲ ਕਹਿੰਦਾ ਕਿ ਯਾਰ ਚੀਨ ਵੀ ਤਾਂ ਰਸ਼ੀਆ ਦੇ ਕੋਲੋਂ ਲੈ ਰਿਹਾ ਸਮਾਨ, ਤੇ ਤੁਸੀਂ ਉਹਦੇ ਉੱਤੇ ਤਾਂ ਇੰਨਾ ਟੈਰਿਫ ਲਾਇਆ ਨਹੀਂ, ਉਹਨਾਂ ਨੂੰ ਤਾਂ ਤੁਸੀਂ ਬੜੇ ਆਦਰ ਸਤਿਕਾਰ ਦੇ ਨਾਲ ਉਹਨਾਂ ਨਾਲ ਗੱਲ ਕਰਦੇ ਹੋ। ਫਿਰ ਯੂਰਪ ਯੂਨੀਅਨ ਵੀ ਲੈ ਰਹੀ ਹੈ ਉਹਨਾਂ ਦੇ ਨਾਲ, ਜਿਹੜੀ ਬੜੀ ਵੱਡੇ ਬਿਲੀਅਨਸ ਦੇ ਵਿੱਚ ਟ੍ਰੇਡ ਜਿਹੜੀ ਉਹਨਾਂ ਦੀ ਹਰ ਸਾਲ ਹੁੰਦੀ ਹੈ। ਫਿਰ ਉਹਨਾਂ ਨੇ ਅਮਰੀਕਾ ਨੂੰ ਕਿਹਾ ਕਿ ਤੂੰ ਵੀ ਤਾਂ ਯੂਰੇਨੀਅਮ ਲੈ ਰਿਹਾ।
ਉਹਨਾਂ ਨੇ ਅਮਰੀਕਾ ਨੂੰ ਵੀ ਕਿਹਾ ਕਿ ਤੂੰ ਵੀ ਤਾਂ ਜਿਹੜਾ ਯੂਰੇਨੀਅਮ ਹੈਗਾ ਉਹ ਰਸ਼ੀਆ ਦੇ ਕੋਲੋਂ ਲੈ ਰਿਹਾ, ਫਿਰ ਸਾਡੇ ਉੱਤੇ ਹੀ ਕਿਉਂ ਇੰਨਾ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ। ਸੋ ਇਹਦੇ ਵਿੱਚ ਕਾਰਨ ਜਿਹੜੇ ਨੇ ਉਹ ਇਹੀ ਮੋਟੇ-ਮੋਟੇ ਆ ਰਹੇ ਆ ਕਿ ਡੋਨਲਡ Trump ਇਸ ਵੇਲੇ ਪੂਰੀ ਤਰੀਕੇ ਦੇ ਨਾਲ ਭਾਰਤ ਤੋਂ ਨਾਰਾਜ਼ ਚੱਲੇ ਆਉਂਦੇ ਆ। ਇਸ ਕਰਕੇ ਉਹ ਚਾਹੁੰਦੇ ਨੇ ਕਿ ਭਾਈ ਇਹਨਾਂ ਨੂੰ ਜਿਹੜਾ ਹੈਗਾ ਚੰਗਾ ਰਗੜਿਆ ਜਾਵੇ। ਜੇ ਭਾਰਤ ਗੋਡੇ ਲਾ ਕੇ ਅਮਰੀਕਾ ਵਾਲੇ ਪਾਲੇ ਦੇ ਵਿੱਚ ਆ ਜਾਂਦਾ, ਹੋ ਸਕਦਾ ਬਚਾਅ ਹੋ ਜਾਵੇ। ਹੁਣ ਇਹਦੇ ਵਿੱਚ ਹੋਰ ਵੀ ਹੈ ਇੱਕ ਆਪਸ਼ਨ ਕਿ ਜੇ ਮੰਨ ਲਓ ਸੀਜ਼ ਫਾਇਰ ਹੋ ਜਾਂਦਾ, ਕਿਉਂਕਿ ਹੁਣ ਡੋਨਲਡ Trump ਤੇ ਪੁਤੀਨ ਦੀ ਡਾਇਰੈਕਟ ਮਿਲਣੀ ਦੀਆਂ ਖਬਰਾਂ ਵੀ ਆ ਰਹੀਆਂ ਕਿ ਹੋ ਸਕਦਾ ਕਿ ਪੁਤੀਨ ਦੇ ਨਾਲ ਡੋਨਲਡ Trump ਹੋਰੀ ਮੀਟਿੰਗ ਕਰਨ ਆਉਂਦੇ ਦਿਨਾਂ ਦੇ ਵਿੱਚ, ਤੇ ਉਸ ਮੀਟਿੰਗ ਦੇ ਵਿੱਚ ਸੀਜ਼ ਫਾਇਰ ਦੇ ਉੱਤੇ ਜੇ ਗੱਲ ਹੁੰਦੀ ਹੈ ਤੇ ਜੇ ਪੁਤੀਨ ਸੀਜ਼ ਫਾਇਰ ਕਰ ਦਿੰਦੇ ਆ ਯੂਕਰੇਨ ਦੇ ਉੱਤੇ, ਤਾਂ ਫਿਰ ਕੀ ਡੋਨਲਡ Trump ਦੀਆਂ ਭਾਰਤ ਦੇ ਉੱਤੇ ਲੱਗੀਆਂ ਸੈਂਕਸ਼ਨਸ ਜਿਹੜੀਆਂ ਨੇ ਜਾਂ ਟੈਰਿਫ ਹੈਗਾ ਉਹ ਘਟ ਜਾਏਗਾ, ਉਹ ਫਿਰ ਬਰਾਬਰ ਪਿੱਛੇ ਆ ਜਾਏਗਾ ਜਾਂ ਇਸੇ ਤਰੀਕੇ ਨਾਲ ਰਹੇਗਾ? ਤੇ ਇਹ ਸਵਾਲ ਜਦੋਂ ਪੱਤਰਕਾਰਾਂ ਵੱਲੋਂ ਪੁੱਛਿਆ ਗਿਆ ਤੇ ਇਹਦਾ ਕੋਈ ਸਿੱਧਾ ਜਵਾਬ ਜਿਹੜਾ ਹੈਗਾ ਡੋਨਲਡ Trump ਨੇ ਨਹੀਂ ਦਿੱਤਾ। ਉਹ ਕਹਿੰਦਾ ਉਹ ਆਉਂਦੇ ਸਮੇਂ ਦੇ ਵਿੱਚ ਦੇਖਾਂਗੇ। ਸੋ ਮਤਲਬ ਮੇਰੇ ਕਹਿਣ ਦਾ ਕਿ ਇੱਕ ਸਖਤ ਰੁਖ ਜਿਹੜਾ ਹੈਗਾ ਉਹ ਅਪਣਾਇਆ ਹੋਇਆ ਭਾਰਤ ਦੇ ਖਿਲਾਫ ਡੋਨਲਡ Trump ਵੱਲੋਂ, ਜਿਹਦੀ ਮਾਰ ਹੁਣ ਭਾਰਤ ਨੂੰ ਪੈ ਰਹੀ ਹੈ, ਕਿਉਂਕਿ ਭਾਰਤ ਨੂੰ ਹੁਣ ਇੱਕ ਪਾਲਾ ਚੂਜ਼ ਕਰਨਾ ਪੈ ਰਿਹਾ ਕਿ ਉਹ ਕਿੱਧਰ ਜਾਣ। ਤੇ ਹੁਣ ਕਰ ਵੀ ਰਹੇ ਨੇ, ਉਹ ਕਰ ਵੀ ਰਹੇ ਆ, ਉਹਨਾਂ ਦਾ ਝੁਕਾਅ ਰਸ਼ੀਆ ਵਾਲੇ ਪਾਸੇ ਆ। ਤੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਵੀ ਇਹ ਗੱਲ ਕਹੀ ਹੈ ਕਿ ਰਸ਼ੀਆ ਤੋਂ ਬਿਨਾਂ ਸਾਡਾ ਗੁਜ਼ਾਰਾ ਹੀ ਨਹੀਂ ਹੈਗਾ, ਸਾਨੂੰ ਤੇਲ ਸਸਤਾ ਮਿਲਦਾ ਹੈ, ਸਾਡਾ ਹੋਰ ਬੜਾ ਜਿਹੜਾ ਇਹਨਾਂ ਦੇ ਨਾਲ ਲੈਣ ਦੇਣ ਹੈਗਾ ਤੇ ਉਹ ਉਹਦੇ ਨਾਲ ਸਾਡਾ ਜਿਹੜਾ ਕੰਮ ਚੱਲਿਆ ਹੋਇਆ, ਸਾਡੇ ਕਿਸਾਨਾਂ ਤੱਕ ਨੂੰ ਉਹਦੇ ਨਾਲ ਫਾਇਦਾ ਹੋ ਰਿਹਾ। ਸੋ ਇਸ ਕਰਕੇ ਮੈਂ ਕਿਸਾਨਾਂ ਦੇ ਨਾਲ ਖੜਾ ਤੇ ਇਸ ਕਰਕੇ ਆਪਾਂ ਰਸ਼ੀਆ ਨੂੰ ਪਿੱਛੇ ਨਹੀਂ ਪਾ ਸਕਦੇ। ਸੋ ਜੇ ਰਸ਼ੀਆ ਨੂੰ ਪਿੱਛੇ ਨਹੀਂ ਪਾ ਸਕਦੇ ਤਾਂ ਫਿਰ ਆਉਂਦੇ ਦਿਨਾਂ ਦੇ ਵਿੱਚ ਹੋਰ ਜਿਹੜੀਆਂ ਸੈਕੰਡਰੀ ਸੈਕਸ਼ਨਸ ਜਿਹੜੀਆਂ ਸੈਂਕਸ਼ਨਸ ਹੈਗੀਆਂ ਜਿਹੜੀਆਂ ਉਹ ਭਾਰਤ ਤੇ ਲੱਗਣ ਜਾ ਰਹੀਆਂ, ਇਹ ਗੱਲ ਤਾਂ ਪੱਕੀ ਹੈ ਜੀ।
ਹਾਂਜੀ ਸਿੰਘ ਜੀ, ਇਸ ਵਕਤ ਭਾਰਤ ਵਰਸਿਸ US ਹੋਇਆ ਪਿਆ, ਜਿਸ ਦੇ ਵਿੱਚ ਹੁਣ ਕਈ ਦੇਸ਼ਾਂ ਦੀ ਕਹ ਲਓ ਕਿ ਵਿੱਚ ਸ਼ਮੂਲੀਅਤ ਹੋ ਚੁੱਕੀ ਹੈ। ਦੇਖਦੇ ਹਾਂ ਅੱਗੇ ਕਿਵੇਂ ਇਹ ਸਾਰਾ ਕੁਝ ਜਾਂਦਾ, ਜੇ ਰਸ਼ੀਆ ਦਾ ਤੇ ਯੂਕਰੇਨ ਦਾ ਯੁੱਧ ਰੁਕ ਜਾਂਦਾ ਹੈ ਕਿ ਇਹ ਸਾਰੀ ਸੈਂਕਸ਼ਨ ਵਾਪਸ ਹੋਣਗੀਆਂ ਜਾਂ ਅੱਗੇ ਅਮਰੀਕਾ ਤੇ ਰਿਸ਼ਤੇ ਕਿਵੇਂ ਰਹਿੰਦੇ ਨੇ ਭਾਰਤ ਦੇ ਨਾਲ, ਇਸ ਦੇ ਬਾਰੇ ਜਿੱਦਾਂ ਹੀ ਕੋਈ ਰਿਪੋਰਟ ਆਉਂਦੀਆਂ ਨੇ ਅੱਗੇ ਜੋ ਅਪਡੇਟ ਸਾਹਮਣੇ ਆਉਣਗੇ, ਦਰਸ਼ਕਾਂ ਅੱਗੇ ਰੱਖਣ ਦੀ ਕੋਸ਼ਿਸ਼ ਕਰਾਂਗੇ। ਸਾਥ ਤੁਹਾਨੂੰ ਜੁੜਨ ਦੇ ਲਈ, ਆਪਣੇ ਵਿਚਾਰ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ।
ਇਹਦੇ ਵਿੱਚ ਇੱਕ ਹੋਰ ਵੀ ਗੱਲ ਹੈ ਨਾ, ਭਾਰਤ ਨੂੰ ਇਹ ਵੀ ਨੰਗੇ ਧੜ ਹੋ ਕੇ ਗੱਲ ਕਹਿਣੀ ਪਊਗੀ ਜੇਕਰ ਅਮਰੀਕਾ ਦੇ ਨਾਲ ਸਹਿਮਤੀ ਬਣਾਉਣੀ ਹੈ ਕਿ ਅਸੀਂ ਅੱਜ ਤੋਂ ਬ੍ਰਿਕਸ ਤੋਂ ਬਾਹਰ ਹਾਂ।
ਜੀ
ਪਰ ਇਹ ਗੱਲ ਹੁਣ ਤੱਕ ਵੀ ਜਿਹੜਾ ਭਾਰਤ ਕਦੀ ਵੀ ਮਤਲਬ ਕਿਹਾ ਨਹੀਂ ਉਹਨੇ, ਮਤਲਬ ਕਿਸੇ ਨਾਲ ਵੀ ਗੱਲ ਕੀਤੀ ਨਹੀਂ। ਸਿਰਫ ਉਹਨਾਂ ਨੇ ਇਹ ਕਿਹਾ ਕਿ ਅਸੀਂ ਡਾਲਰ ਨੂੰ ਨੁਕਸਾਨ ਨਹੀਂ ਪਹੁੰਚਾਵਾਂਗੇ, ਪਰ ਇਹ ਨਹੀਂ ਕਿਹਾ ਕਿ ਅਸੀਂ ਬ੍ਰਿਕਸ ਤੋਂ ਬਾਹਰ ਹੋ ਜਾਵਾਂਗੇ। ਇੱਥੇ ਡੋਨਲਡ Trump ਇਹ ਚਾਹੁੰਦੇ ਆ ਕਿ ਬ੍ਰਿਕਸ ਤੋਂ ਬਾਹਰ ਹੋਣ, ਬ੍ਰਿਕਸ ਦਾ ਹਿੱਸਾ ਨਾ ਹੋਣ, ਤਾਂ ਫਿਰ ਗੱਲਾਂ ਹੋਰ ਹੋਣਗੀਆਂ। ਸੋ ਇਹ ਵੀ ਇੱਕ ਅੜਿੱਕਾ ਇਹਦੇ ਵਿੱਚ ਪਏਗਾ ਆਉਂਦੇ ਦਿਨਾਂ ਦੇ ਵਿੱਚ। ਸੋ ਗੱਲਬਾਤ ਆਪਾਂ ਕਰਦੇ ਰਵਾਂਗੇ, ਆਪਣੇ ਦਰਸ਼ਕਾਂ ਨੂੰ ਦੱਸਦੇ ਰਵਾਂਗੇ। ਧੰਨਵਾਦ ਤੁਹਾਡਾ ਵੀ ਤੇ ਤੁਹਾਡੇ ਸਾਰੇ ਦਰਸ਼ਕਾਂ ਦਾ ਜੀ।
ਜੀ, ਤੇ ਹੁਣ ਵੇਲਾ ਹੋ ਗਿਆ Pride Punjab TV ਦੇਖ ਦਰਸ਼ਕਾਂ ਤੋਂ ਇਜਾਜ਼ਤ ਲੈਣ ਦਾ। ਧੰਨਵਾਦ।